ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲਖਣੀ ਦੇ 537ਵੇਂ ਵਿਆਹ ਪੂਰਵ ਨੂੰ ਸਮਰਪਿਤ ਗੁਰਦੁਆਰਾ ਡੇਰਾ ਸਾਹਿਬ ਜੋ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੌਰਾ ਘਰ ਅਤੇ ਮਾਤਾ ਸੁਲਖਣੀ ਜੀ ਦਾ ਪੇਕਾ ਘਰ ਹੈ ਪਹਿਲੀ ਵਾਰ ਇਸ ਥਾਂ ਤੇ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੂਰਵ ਨੂੰ ਸਮਰਪਿਤ ਅੰਮ੍ਰਿਤ ਸੰਚਾਰ ਕਰਵਾਇਆ ਗਿਆ ਜਿਸ ਵਿੱਚ अनेका ਪ੍ਰਾਣੀਆਂ ਨੇ ਅੰਮ੍ਰਿਤ ਦੀ ਦਾਤ ਹਾਸਲ ਕੀਤੀ ਅਤੇ ਗੁਰੂ ਦੇ ਜਹਾਜ਼ੇ ਚੜੇ ਇਸ ਮੌਕੇ ਜਿਨ੍ਹਾਂ ਲੋਕਾਂ ਨੇ ਅਮਰੀਸ਼ਕਿਆ ਉਹਨਾਂ ਨੇ ਇਸ ਗੱਲ ਦੀ ਖੁਸ਼ੀ ਪ੍ਰਗਟਾਈ ਹੈ ਕਿ ਉਹ ਅੱਜ ਗੁਰੂ ਵਾਲੇ ਬਣ ਗਏ ਹਨ ਤੇ ਗੁਰੂ ਦੇ ਜਹਾਜ਼ੇ ਚੜ੍ਹੇ ਹਨ ਦੂਜੇ ਬਸ਼ੇ ਸ਼੍ਰੋਮਣੀ ਕਮਿਟੀ ਦੇ ਮੈਂਬਰ ਗੁਰਿੰਦਰਪਾਲ ਸਿੰਘ ਗੋਰਾ ਨੇ ਕਿਹਾ ਹੈ ਕਿ ਅਸੀਂ ਬੜ ਭਾਗੇ ਹਾਂ ਕਿ ਪਹਿਲੀ ਵਾਰ ਮਾਤਾ ਸੁਲੱਖਣੀ ਦੇ ਪੇਕੇ ਘਰ ਅਤੇ ਜਿੱਥੇ ਗੁਰੂ ਨਾਨਕ ਦਾ ਵਿਆਹ ਸੰਪੰਨ ਹੋਇਆ ਸੀ ਉਸ ਥਾਂ ਤੇ ਅੱਜ ਅੰਮ੍ਰਿਤ ਸੰਚਾਰ ਕਰਵਾਇਆ ਗਿਆ ਤੇ अनेका ਪ੍ਰਾਣੀਆਂ ਨੇ ਅੰਮ੍ਰਿਤ ਦੀ ਦਾਤ ਹਾਸਲ ਕਰਕੇ ਗੁਰੂ ਦੇ ਲੜ ਲੱਗੇ ਤੇ ਗੁਰਬਾਣੀ ਨਾਲ ਜੁੜੇ ਟਗਾਤਰਾ ਦੇ ਤੇ ਅੰਮ੍ਰਿਤਾਂ ਦੇ ਹਾਰੇ ਉਹ ਕੰਨ ਸਾਡੀ ਝੋਲੀ ਦੀ ਭਾਈ ਤੁਹਾਨੂੰ ਚੇਤਾ ਰਵੇ ਇਹ ਸਿੱਖੀ ਦੀ ਖਾਤਰ ਆਪਣਾ ਪਰਿਵਾਰ ਮਾਰ ਦਿੱਤਾ ਇਸ ਅੰਮ੍ਰਿਤ ਦੀ ਖਾਤਰ ਆਪਣਾ ਪਰਿਵਾਰ ਮਾਰ ਦਿੱਤਾ ਮੈਂ ਸਾਰੀ ਮੇਰਾ ਨਾਮ ਬਲਰਾਸ ਸਿੰਘ ਆਦੀ ਗੁਰੂ ਦੇ ਜਹਾਜ ਜਿਹੜੇ ਅੰਮ੍ਰਿਤ ਛਕਿਆ ਨਾ ਮਿਸ ਜੀ ਸ਼ਕੀਰ ਜਾਨੇ ਆਖਿ ਸ਼ਕੀਰ ਤੇ ਕੀ ਕਹਿਣਾ ਚਾਹੁੰਗੇ ਮੈਂ ਕਹਿਣਾ ਚਾਹੁੰਦਾ ਜੀ ਬਹੁਤ ਹੀ ਵਧੀਆ ਲੱਗਿਆ ਬੜਾ ਵਧੀਆ ਅਮਰਤ ਸੰਚਾਰ ਹੋਇਆ ਤੇ ਮਹਾਰਾਜ ਦੇ ਲੜ ਲੱਗ ਗਏ ਅੱਜ ਗੁਰੂ ਵਾਲੇ ਬਣ ਗਏ ਆ ਜੀ ਬੜੀ ਖੁਸ਼ੀ ਆ ਜੀ ਆ ਗੁਰਲੀਨ कौर ਜੀ ਅੱਜ ਇੱਥੇ ਆਇਸੀ ਤਾਂ ਕੀ ਕੀਤਾ ਅੱਜ ਆਪਾਂ ਡੇਰਾ ਸਾਹਿਬ ਗੁਰਦੁਆਰੇ ਆਏ ਆ ਇੱਥੇ ਪਹਿਲੀ ਵਾਰੀ ਅਮਰਿਸ਼ਿਕਾਇਆ ਜਾ ਰਿਹਾ ਹੈ ਖੁਸ਼ੀ ਆ ਜੀ ਅਮਰਿਸ਼ਿਕਾ ਹਾਂ ਜੀ ਇਸ ਤੋਂ ਪਹਿਲਾਂ ਅੰਮ੍ਰਿਤ ਸਿਕੰਦਰ ਪਹਿਲਾਂ ਜੀ ਸੋਚਦੇ ਹੁੰਦੇ ਸੀ ਕਿ ਉਹ ਗੁਰੂ ਘਰ ਆਏ ਬਣਦੇ ਗੁਰੂ ਦੇ ਜਹਾਜ਼ੇ ਚੜ੍ਹਦੇ ਕਿੰਨੀ ਖੁਸ਼ੀ ਮਹਿਸੂਸ ਨਹੀਂ ਜਹਾਜ਼ ਵਿੱਚ ਚੜ੍ਹ ਕੇ ਬਹੁਤ ਖੁਸ਼ੀ ਹੋ ਰਹੀ ਹੈ ਪਹਿਲਾਂ ਵੀ ਆਈ ਸੋਚਦੇ ਸੀ ਕਿ ਆਪਾਂ ਅੰਮ੍ਰਿਤ ਛਕਣਾ ਆ ਤੇ ਹੁਣ ਕਿਰਪਾ ਹੋਈ ਹੈ ਤੇ ਆਪਾਂ ਛਕ ਰਹੇ ਹਮਨਦੀਪ ਸਿੰਘ ਜੀ ਹਮਨਦੀਪ ਅੱਜ ਕਿੱਥੇ ਆਏ ਤੇ ਕੀ ਕੀਤਾ ਜੀ ਦੇਰਾ ਸਾਹਿਬ ਗੁਰਦੁਆਰੇ ਆਏ ਜੀ ਅੰਮ੍ਰਿਤ ਅੰਮ੍ਰਿਤ ਦੀ ਦਾਤ ਬਖਸ਼ੀ ਹੈ ਜੀ ਤੇ ਪਹਿਲਾਂ ਉਹ ਛਕਦੇ ਨਹੀਂ ਜੀ ਅੱਜ ਕਿੰਨਾ ਵੱਡਾ ਪੱਟਾ ਸਾਨੂੰ ਜਾਪਦਾ ਬਹੁਤ ਵੱਡਾ ਪੱਟਾ ਹਾਂਜੀ ਮੈਂ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਹਲ ਕਬਟਾਲਾ ਸਮੁੱਚੀ ਨਾਨਕ ਨਾਮ ਲੈਵਾ ਸੰਗਤ ਨੂੰ ਅੱਜ ਜੋ ਇਹ ਮਹਾਨ ਅਮਰਤ ਸੰਚਾਰ ਹੋਇਆ ਉਹਦੀ ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤਮਾਤਾ ਸੁਲਖਣੀ ਦੇ ਵਿਆਹ ਪਰਉਪ ਦੀ ਲੱਖ ਲੱਖ ਵਧਾਈ ਦੇਣਾ ਅੱਜ ਪਹਿਲੀ ਵਾਰੀ ਗੁਰਦਾਰਾ ਢੇਰਾ ਸਾਹਿਬ ਜੋ ਮਾਤਾ ਸੁਲਖਣੀ ਦਾ ਪੇਕਾ ਘਰ ਏ ਜੋ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਸਥਾਨ ਏ ਉੱਥੇ ਪਹਿਲੀ ਵਾਰੀ ਅੰਮ੍ਰਿਤ ਸੰਚਾਰ ਹੋਇਆ ਜਿਦੇ ਚ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਸਹਬਾਨ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਅਨੇਕਾਂ ਪ੍ਰਾਣੀਆਂ ਨੇ ਅੱਜ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਕਲਗੀਧਰ ਪਾਤਸ਼ਾਹ ਦੇ ਧੀਆ ਪੁੱਤਰ ਹੋਣ ਦਾ ਮਾਣ ਪ੍ਰਾਪਤ ਕੀਤਾ ਔਰ ਸਾਡੇ ਮਨ ਨੂੰ ਵੀ ਇੱਕ ਖੁਸ਼ੀ ਮਿਲੀ ਕਿ ਇੱਕ ਕਾਰਜ ਰੰਭਿਆ ਸੀ ਮਨ ਚ ਸ਼ਰਧਾ ਰੱਖ ਕੇ ਬਾਕੀ ਸਥਾਨਾਂ ਤੇ ਅੰਮ੍ਰਿਤ ਸੰਚਾਰ ਕਰਵਾਏ ਨੇ ਡੇਰਾ ਸਾਹਿਬ ਕਦੀ ਅੰਮ੍ਰਿਤ ਸੰਚਾਰ ਨਹੀਂ ਹੋ ਸਕਿਆ ਮਾਲਕ ਨੇ ਉਹ ਵੀ ਚਾਹ ਮੰਦਾ ਪੂਰਾ ਕੀਤਾ ਅੱਜ ਜਿਹੜੇ ਗੁਰੂ ਪਿਆਰਿਆਂ ਨੇ ਗੁਰੂ ਅਪਲਾਖੀਆਂ ਨੇ ਅਮਰਤ ਦੀ ਦਾਤ ਪ੍ਰਾਪਤ ਕਰਕੇ ਕਲਗੀਧਰ ਪਾਛਾ ਦੇ ਧੀਆ ਪੁੱਤਰ ਹੋਣ ਦਾ ਮਾਨ ਪ੍ਰਾਪਤ ਕੀਤਾ ਮੈਂ ਉਹਨਾਂ ਨੂੰ ਲੱਖ ਲੱਖ ਵਧਾਈ ਦੇਣਾ ਔਰ ਸਮੁੱਚੀ ਸੰਗਤ ਵੱਲੋਂ ਬਟਾਲੇ ਦੀ ਵੱਲੋਂ ਜਿਹੜੇ ਸਾਡੇ ਸਤਕਾਰਯੋਗ ਅਕਾਲਤਖਨ ਸਾਹਿਬ ਤੋਂ ਪੰਜ ਪਿਆਰੇ ਸਹਿਬਾਨ ਆ ਰਹੇ ਨੇ ਉਹਨਾਂ ਨੂੰ ਜੀ ਆਇਆਂ ਵੀ ਆਂ ਇੰਡੀਆ ਕ੍ਰਾਈਮ ਨਿਊਜ਼ ਜੁਰਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ